ਸ਼ਹੀਦ ਬਲਵਿੰਦਰ ਸਿੰਘ ਪਾਪੂ ਚਾਹੇ ਸਾਰੇ ਸ਼ਰਧਾਲੂ ਬੇਨਤੀ ਹੈ ਕਿ ਆ ਕੇ ਉਸਦੇ ਵਿਰਾਜਮਾਨ ਹੋ ਜਾਓ ਤਾਂ ਕਿ ਇਹ ਜੋ ਸਾਹਮਣੇ ਕੁਸ਼ਲ ਗੱਲ ਹੈ ਵੀ ਇੱਥੇ ਆ ਕੇ ਵਿਰਾਜਮਾਨ ਹੋ ਜਾਓ ਔਰ ਕਿ ਜਲਦੀ ਇਹ ਪ੍ਰੋਗਰਾਮ ਨੂੰ ਕੀਤਾ ਜਾ ਸਕੇ ਆਤਕਵਾਦੀਆਂ ਦੇ ਪਿੰਡ ਨੂੰ ਆਜ਼ਾਦ ਕਰਾਉਣ ਦੇ ਦੋ ਆਤਕਵਾਦੀ ਨੂੰ ਮਾਰ ਕੇ ਸ਼ਹੀਦ ਹੋਏ ਸਨ ਮੇਜਰ ਬਲਵਿੰਦਰ ਸਿੰਘ ਬਾਜਪਾ 25ਵਾਂ ਸ਼ਹੀਦੀ ਦਿਹਾੜਾ ਮਨਾਇਆ ਗਿਆ ਜੰਮੂ ਕਸ਼ਮੀਰ ਦੇ ਕੁਲ ਕੁਲਹਾਮਾ ਪਿੰਡ ਨੂੰ 2020 ਵਿੱਚ ਅਫਗਾਨ ਅਤਿਗਵਾਦੀਆਂ ਨੇ ਘੇਲਿਆ ਸੀ ਪਿੰਡ ਨੂੰ ਅਤਿਗਵਾਦੀਆਂ ਤੋਂ ਆਜ਼ਾਦ ਕਰਾਉਣ ਦੇ ਲਈ ਦੋ ਅਤਿਗਵਾਦੀਆਂ ਨੂੰ ਮਾਰ ਕੇ ਮੇਜਰ ਬਰਵਿੰਦਰ ਸਿੰਘ ਬਾਜਬਾ ਦੀ ਵੀ ਸਿਰ ਤੇ ਗੋਲੀ ਲੱਗਣਾ ਸ਼ਹੀਦ ਹੋ ਗਏ ਸਨ ਉਹਨਾਂ ਦਾ ਅੱਜ 25ਵਾਂ ਬਲਿਦਾਨ ਦਿਵਸ ਸ਼ਹੀਦ ਸੈਨਿਕ ਪਰਿਵਾਰ ਚ ਰੱਖਿਆ ਪਰਿਸ਼ਦ ਦੇ ਜਰਨਲ ਸਕੱਤਰ ਕੁਵਰ ਰਵਿੰਦਰ ਸਿੰਘ ਵਿੱਕੀ ਦੀ ਪ੍ਰਧਾਨਗੀ ਹੇਠ ਸ਼ਹੀਦ ਮੇਜਰ ਬੀ ਐਸ ਬਾਜਬਾ ਮੈਮੋਰੀਅਲ ਪਾਰਕ ਵਿਖੇ ਮਨਾਇਆ ਗਿਆ ਉੱਥੇ ਹੀ ਕਰਨਲ ਸੰਜੇ ਕੁਮਾਰ ਦੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਸ਼ਹੀਦ ਮੇਜਰ ਬਰਿੰਦਰ ਸਿੰਘ ਦੀ ਪਤਨੀ ਆਪਕਾਰੀ ਕਮਿਸ਼ਨ ਰਾਜਵਿੰਦਰ ਕੌਰ ਬਾਜਵਾ ਤੇ ਉਹਨਾਂ ਦੇ ਪੁੱਤਰ ਵੀ ਇਸ ਦੇ ਮੌਕੇ ਤੇ ਮੌਜੂਦ ਸਨ ਇਸ ਮੌਕੇ ਉੱਗੀਆਂ ਸ਼ਖਸੀਅਤਾਂ ਵੱਲੋਂ ਸ਼ਹੀਦ ਨੂੰ ਸ਼ਰਧਾਂਜਲੀ ਪੇਂਟ ਕੀਤੀ ਗਈ ਅਤੇ ਮੇਜਰ ਬਾਜਵਾ ਦੇ ਪੁੱਤ ਦੇ ਫੁੱਲ ਮਾਲਾ ਪੇਟ ਕੀਤੀਆਂ ਤੇ ਸਲਾਮੀ ਵੀ ਦਿੱਤੀ ਗਈ ਉਤੇ ਸ਼ਹੀਦ ਮੇਜਰ ਬਲਵਿੰਦਰ ਸਿੰਘ ਬਾਜਵਾ ਦੇ ਪੁੱਤਰ ਕਰਨ ਦੀਪ ਸਿੰਘ ਬਾਜਵਾ ਨੇ ਕਿਹਾ ਹੈ ਕਿ ਉਹ ਆਪਣੀ ਮਾਂ ਤੋਂ ਆਪਣੇ ਸ਼ਹੀਦ ਪਿਤਾ ਦੀ ਬਹਾਦਰੀ ਦੀਆਂ ਕਹਾਣੀਆਂ ਸੁਣਦੇ ਹੋਏ ਵੱਡਿਆ ਹੋਇਆ ਹੈ। ਉਹਨਾਂ ਦੀ ਜਾਂਦਾ ਸਾਡੀ ਸਭ ਤੋਂ ਵੱਡੀ ਦੌਲਤ ਹੈ। ਆਪਣੇ ਪਿਤਾ ਨੂੰ ਗਵਾਉਣ ਦਾ ਬਹੁਤ ਦੁੱਖ ਹੈ ਪਰ ਪੂਰਾ ਪਰਿਵਾਰ ਉਹਨਾਂ ਦੀ ਸ਼ਹਾਦਤ ਤੇ ਮਾਣ ਕਰਦਾ ਹੈ। ਇਸ ਦੇ ਇਸ ਦੇ ਨਾਲ ਨਾਲ ਉਹ ਉਹਨਾਂ ਹਾਲਾਤਾਂ ਨੂੰ ਚੰਗੀ ਤਰ੍ਹਾਂ ਯਾਦ ਹੈ ਜਿਸ ਜਿਸ ਜਿੰਨਾ ਮੇਚੂ ਦੀ ਮਾਂ ਨੇ ਉਸ ਨੂੰ ਉਸ ਦੇ ਪਿਤਾ ਦੇ ਜਨਮ ਤੋਂ ਬਾਅਦ ਪਾਲਿਆ ਸੀ। ਸੁਪਰੀਮ ਸੈਕ੍ਰੀਫਾਈਸ ਕਰਤਾ ਹੈ। इससे बड़ी कोई सादत नहीं है और ये एक फौजी के लिए फौजी परिवार के लिए गर्व की बात है जो जिसने जन्म लिया है उसने धरती से जाना यह तो तय है लेकिन अगर ये शरीर अपने देश के काम आ जाए तो उससे बड़ा कार्य कुछ नहीं है उससे बड़ा पुण्य कुछ नहीं है ऊपर मन गया है आज ऐसी खुली हवा हैं ਨਿਕ ਮੰਨਦੇ ਆ ਮਨ ਚਾਹੁੰਦਾ ਆਪਣਾ ਜੀਵਨ ਜੀਵਨ ਜਾਨ ਜੀ ਰਹੇ ਆ ਤੇ ਇਹ ਨਾਲ ਸ਼ਹੀਦਾਂ ਦੀ ਬਦੌਲਤ ਹੀ ਹੈ ਹਾਂ ਉਹਨਾਂ ਨੂੰ ਸਰਗੰਗਲੀ ਦੇਣਾ ਅਿਆਰਾ ਤੇ ਇਸ ਤਸਾਨਾ ਦਾ ਫਲ ਮਿਲਦਾ ਹੈ ਜੀ ਜੀ ਕਾਫੀ ਇਮੋਸ਼ਨਲ ਹੂ ਮੈਂ ਐਕਚੁਅਲੀ ਔਰ ਕਾਫੀ ਕਹਾਣੀਆਂ ਸੁਣੀ ਮੈਂ ਆਪਣੇ ਫਾਦਰ ਦੇ ਬਾਰੇ ਮੈਂ ਕਿ ਉਹ کیسے تھے ਕਿਉਂਕਿ ਮੈਂ ਉਹ ਛੋਟਾ تھا ਜਦ ਉਹ ਸ਼ਹੀਦ ਹੋਏ और इन कहानी कहानी सुन सुन के ही बड़ा हुआ मैं नानी माँ से अपनी मदर से चाचा जी से कितने बलवान और बहादुर थे वो और किस तरीके का उनका लाइफ था कैसे वो चीज़ें तुम्हें भी आनी चाहिए हमें वो चीज़ें सिखाई हैं मेरे मदर ने कि ये क्वालिटीज़ थी उनकी और उनको अपने भीतर समाओ ये सब चीज़ें और बहुत प्राउड फील होता है जी मैं एक्चुअली मेरे फादर मतलब फादर को लेके तो बहुत प्राउड फील होता है मेरी मदर को लेके बहुत प्राउड फील होता है मुझे क्योंकि उन्होंने हमें पाला है और जैसी भी मुश्किलें आई हैं रास्ते में हर जगह पे हमें पढ़ाया उन्होंने पाला हर चीज़ की सुविधा दी है चाहे जो मर्जी हो हर हर इंसान से मिलाया कैसे उठना है कैसे बैठना है और एक लेडी के लिए ये करना बहुत मुश्किल होता है और साथ में घर भी चलाना तो ये सही सल्यूट है यूथ को गुरदासपुर के स्पेशली यूथ को तो ये मैसेज है कि वो इसको फिश पार्क ना बोलें क्योंकि जितना बोली जाएंगी उतना ही वो बढ़ी जाएगा और इसका नाम चेंज हो चुका है बल्कि इतना टाइम हो गया है और अगर आप जी पे देखो तो उस भी ये नाम आता है मजो शहीद बी एस बाजवा पार्क और उसी नाम से बुलाना चाहिए गुरदासपुर के युद्ध को तो मेरा यही है इवन ऑन इंस्टाग्राम मैं बहुत लोगों को वही मैसेज करता हूँ पर्सनली जब वो रील डालते हैं गुरदासपुर की कि ये चीज़ है वो चीज़ है। मैं बोलता हूँ उनको कि उसका नाम वो नहीं है उसका नाम ये लीजिए प्लीज वो चेंज करते हैं उस चीज़ को तो जी ये मैसेज है मेरा युद्ध ओके